ਸੜੇ ਮਨਜੋਗ ਸੀਐਮ ਸਾਹਿਬ ਦੇ ਜਿਹੜੇ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ 12 ਗਿੱਲੋ ਹਫੀਮ ਨਾਲ ਦੋ ਡਰੱਗਸ ਸਮਗਰਸ ਫੜੇ ਗਏ ਗੋਲਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ ਜੋ ਕਿ ਪਿੰਡ ਹਰਾਰ ਖਾਨਾਰੰਦਾਸ ਅੰਮ੍ਰਿਤਸਰ ਰੂਰਲ 34 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਤੇ ਰਣਜੀਤ ਰਾਣਾ ਅਵਾਨ ਖਣਰਮਦਾਸ ਅਮਰਸਰ ਰੂਰਲ ਦਾ ਇਹ ਵੀ ਡਿਪਲੋਮਾ ਇਹਨੇ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ 12 ਕੇਜੀ ਓਪੀਐਮ ਇੱਕ ਗੱਡੀ ਥਾਰ ਰੌਕਸ ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ ਆਈ ਹੈ ਔਰ ਇਹ ਵੀ ਡਰਗ ਮੰਡੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰਗਮਨੀ ਮੇਨਲੀ ਇਹ ਜਿਹੜਾ ਹਰਵਿੰਦਰ ਹੈਰੀ ਹੈ ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕਿਜੀ ਅਫੀਮ ਚੰਦਰ ਹੈ ਔਰ ਸਾਰਾ ਜਿਹੜਾ ਇਹ ਨੈਟਵਰਕ ਹੈ ਯੂਪੀ ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਦੇ ਲਾਗੇ ਲੱਗਦੇ ਜਿਹੜੇ ਏਰੀਏ ਨੇ ਉਹਨਾਂ ਡਿਸਟ੍ਰਿਬਿਊਟ ਕਰਦੇ ਆ ਕਰਦੇ ਨੇ ਇਹ ਤੇ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਜੇ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਕਰ ਰਹੀ ਹੈ ਜਿੱਦ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਹਰ ਹਰਮਿੰਦਰ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਰਵੀ ਕੁਮਾਰ ਇੰਸਪੈਕਟਰ ਸੀਏਏ 2 ਤੇ ਨਾ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਉਕੇ ਇਹ ਵੀ ਇੰਟਰਸਟੇਟਿਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ ਚ ਲੱਗਿਆ ਹੋਇਆ ਸੋ ਮੈਂ ਸਮਝਦਾ ਕਿ ਇਹ ਨਾਲ ਇਹ ਸਾਰਾ ਜਿਹੜਾ ਚੇਨ ਹੈ ਸਮੈਸ਼ ਹੋਈ